ਕੱਲ੍ਹ ਆਪਾਂ ਗੱਲ ਕੀਤੀ ਸੀਗੀ ਵਲੌਗਰਸ ਬਾਰੇ ਤੇ ਅੱਜ ਵੀ ਆਪਾਂ ਸੋਸ਼ਲ ਮੀਡੀਆ ਬਾਰੇ ਹੀ ਗੱਲ ਕਰਾਂਗੇ, ਕਿਉਂਕਿ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਬਹੁਤ ਸਾਰੇ ਇਹੋ ਜਿਹੇ ਮੁੱਦੇ ਆ ਜਿਨ੍ਹਾਂ ਦੇ ਉੱਤੇ ਵਿਚਾਰ ਕੀਤੀ ਜਾ ਸਕਦੀ ਹੈ, ਜਿਨ੍ਹਾਂ ਬਾਰੇ ਸੋਚਿਆ ਜਾ ਸਕਦਾ ਹੈ। ਸੋ ਅੱਜ ਗੱਲ ਕਰ ਰਹੇ ਹੈਗੇ ਆ ਜਿਹੜਾ ਇੰਟਰਵਿਊਜ਼ ਦਾ ਦੌਰ ਚੱਲ ਰਿਹਾ, ਬਹੁਤ ਸਾਰੀਆਂ ਇੰਟਰਵਿਊਜ਼ ਧੜਾ ਧੜ ਆ ਰਹੀਆਂ। ਜਦੋਂ ਅਸੀਂ ਇੰਟਰਵਿਊ ਦੀ ਗੱਲ ਕਰਦੇ ਹਾਂ, ਅਸੀਂ ਇੱਕ ਦਹਾਕਾ, ਦੋ ਦਹਾਕੇ ਪਿੱਛੇ ਜਾਈਏ, ਜਲੰਧਰ ਦੂਰਦਰਸ਼ਨ ਦੀ ਗੱਲ ਕਰੀਏ, ਅਸੀਂ ਰੇਡੀਓ ਦੀ ਗੱਲ ਕਰੀਏ ਜਾਂ ਜਿਹੜੇ ਨੈਸ਼ਨਲ ਚੈਨਲ ਚੱਲ ਰਹੇ ਆ ਉਹਨਾਂ ਤੇ ਜਦੋਂ ਅਸੀਂ ਇੰਟਰਵਿਊਜ਼ ਦੇਖਦੇ ਸੀ ਤਾਂ ਉਹ ਇੰਟਰਵਿਊਜ਼ ਹੁੰਦੀਆਂ ਸੀ ਬਹੁਤ ਉੱਘੀਆਂ ਹੋਈਆਂ ਸ਼ਖਸੀਅਤਾਂ ਦੀਆਂ, ਚਾਹੇ ਉਹ ਖੇਡਾਂ ਦੇ ਖੇਤਰ ਦੇ ਨਾਲ ਜੁੜੇ ਹੋਣ, ਚਾਹੇ ਉਹ ਸਾਹਿਤ ਦੇ ਖੇਤਰ ਦੇ ਨਾਲ ਜੁੜੇ ਹੋਣ, ਉਹ ਕੋਈ ਗਾਇਕ ਹੋਣ, ਉਹ ਕੋਈ ਫਿਲਮ ਇੰਡਸਟਰੀ ਦੇ ਨਾਲ ਜੁੜੀ ਹੋਈ ਸ਼ਖਸੀਅਤ ਹੋ ਸਕਦੀ ਹੈ, ਕੋਈ ਸਮਾਜ ਸੇਵੀ ਹੋ ਸਕਦਾ ਹੈ ਜਿਹਨੇ ਸਮਾਜ ਨੂੰ ਜਾਂ ਵਾਤਾਵਰਨ ਨੂੰ ਸੁਧਾਰਨ ਦੇ ਵਿੱਚ ਕੋਈ ਯੋਗਦਾਨ ਪਾਇਆ, ਕੋਈ ਸਿੱਖਿਆ ਦੇ ਖੇਤਰ ਦੇ ਨਾਲ ਜੁੜੀ ਹੋਈ ਸ਼ਖਸੀਅਤ ਹੋ ਸਕਦੀ ਹੈ, ਜਿਨ੍ਹਾਂ ਦੀਆਂ ਅਸੀਂ ਇੰਟਰਵਿਊਜ਼ ਦੇਖਦੇ ਸੀਗੇ। ਉਹਨਾਂ ਨੂੰ ਲੋਕਾਂ ਦੇ ਰੂਬਰੂ ਕਰਨ ਦਾ ਮਕਸਦ ਇਹ ਹੁੰਦਾ ਸੀ ਵੀ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੇ। ਤੇ ਜੇ ਅੱਜ ਦੇ ਸਮੇਂ ਦੇ ਨਾਲ ਤੁਲਨਾ ਕਰੀਏ ਤਾਂ ਇੰਟਰਵਿਊਜ਼ ਕਿਹਦੀਆਂ ਕੀਤੀਆਂ ਜਾ ਰਹੀਆਂ? ਵਲੌਗਰਸ ਦੀਆਂ, ਜਿਹੜੇ ਸਿਰਫ ਸਾਰਾ ਦਿਨ ਰੀਲਾਂ ਬਣਾਉਂਦੇ ਆ, ਸਾਰਾ ਦਿਨ ਲਾਈਵ ਲੈ ਰਹਿੰਦੇ ਆ ਕੈਮਰਾ ਲੈ ਕੇ, ਜਿਨ੍ਹਾਂ ਦੀ ਆਪਦੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਆਪਦਾ ਹੀ ਕੋਈ ਮਕਸਦ ਨਹੀਂ ਹੈਗਾ ਵੀ ਉਹ ਕੀ ਕਰਨ ਆਏ ਹੈਗੇ ਆ ਦੁਨੀਆ ਦੇ ਉੱਤੇ। ਉਹਨਾਂ ਨੇ ਨਵਾਂ ਕੁਝ ਸਿੱਖਣਾ ਨਹੀਂ ਹੈਗਾ, ਉਹ ਕੁਝ ਸਿੱਖ ਨਹੀਂ ਰਹੇ। ਉਹਨਾਂ ਦੀਆਂ ਧੜਾ ਧੜ ਇੰਟਰਵਿਊਜ਼ ਲੈ ਲੈ ਕੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ ਪਾਈਆਂ ਜਾ ਰਹੀਆਂ। ਹੁਣ ਤੁਸੀਂ ਆਪ ਸੋਚੋ, ਸਾਡੇ ਸਮਾਜ ਦੇ ਵਿੱਚ ਅਸੀਂ ਵਿਚਰਨਾ ਹੈ, ਸਾਡੇ ਬੱਚਿਆਂ ਨੇ ਵੀ ਇਹ ਸਾਰਾ ਕੁਝ ਦੇਖਣਾ। ਸਾਡੇ ਛੋਟੇ ਛੋਟੇ ਬੱਚੇ ਆ ਜਿਨ੍ਹਾਂ ਨੂੰ ਹਲੇ ਇਹਨਾਂ ਗੱਲਾਂ ਦੀ ਸਮਝ ਨਹੀਂ ਹੈਗੀ, ਉਹਨਾਂ ਦੇ ਉੱਤੇ ਕੀ ਅਸਰ ਪਊਗਾ ਇਹਨਾਂ ਗੱਲਾਂ ਦਾ ਵੀ ਇਹਨਾਂ ਨੇ ਜੇ ਐਂ ਕੀਤਾ ਤੇ ਇਹਨਾਂ ਦੀ ਇੰਟਰਵਿਊ ਆ ਰਹੀ ਹੈ, ਇਹਦਾ ਮਤਲਬ ਇਹ ਬਹੁਤ ਮਸ਼ਹੂਰ ਹੋ ਗਏ ਹੈਗੇ ਆ, ਤੇ ਜੇ ਅਸੀਂ ਵੀ ਐਂ ਕਰਾਂਗੇ ਤੇ ਅਸੀਂ ਵੀ ਮਸ਼ਹੂਰ ਹੋ ਜਾਵਾਂਗੇ। ਸਾਡੇ ਬੱਚਿਆਂ ਦੇ ਜਿਹੜੇ ਰੋਲ ਮਾਡਲਸ ਨੇ ਉਹ ਅਸੀਂ ਆਪ ਹੀ ਨਿਰਧਾਰਤ ਕਰਨੇ ਆ, ਅਸੀਂ ਆਪ ਹੀ ਸੋਚਣਾ ਹੈ ਸਾਡੇ ਬੱਚਿਆਂ ਦੇ ਲਈ ਕੀ ਚੰਗਾ ਹੈ, ਕੀ ਮਾੜਾ। ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਐਕਸੈਪਟੇਬਲ ਨਹੀਂ ਹੈਗੀਆਂ, ਪਰ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਬੜਾ ਹੀ ਹੁੱਬ ਕੇ ਦਿਖਾਇਆ ਜਾਂਦਾ। ਮੈਂ ਇੱਕ ਗੱਲ ਜ਼ਰੂਰ ਸ਼ੇਅਰ ਕਰੂੰਗੀ ਇੱਥੇ। ਨਾਬਾਲਗ ਕੁੜੀ, ਜਿਹਨੂੰ ਅਸੀਂ ਕਹਾਂਗੇ ਵੀ ਜੇ 18 ਸਾਲ ਤੋਂ ਘੱਟ ਉਮਰ ਦੀ ਕੁੜੀ ਨੇ ਘਰੋਂ ਭੱਜ ਕੇ ਵਿਆਹ ਕਰਾਇਆ, ਤੇ ਇੱਕ ਉਹ ਇਨਸਾਨ, ਉਹ ਵਿਅਕਤੀ ਕਿਹੋ ਜਿਹੀ ਮਾਨਸਿਕਤਾ ਦਾ ਸ਼ਿਕਾਰ ਹੋਊਗਾ ਜਿਹੜਾ ਉਹਦੀ ਇੰਟਰਵਿਊ ਕਰਨ ਬੈਠਿਆ ਵੀ ਤੁਸੀਂ ਇਹ ਵਿਆਹ ਕਰਾਇਆ, ਤੁਸੀਂ ਕਿਵੇਂ ਵਿਆਹ ਕਰਾਇਆ, ਉਹਨੂੰ ਸਵਾਲ ਪੁੱਛ ਰਿਹਾ, ਤੇ ਉਹ ਵੀ ਬੜਾ ਮਤਲਬ ਮਾਣ ਨਾਲ ਦੱਸ ਰਹੀ ਹੈ ਵੀ ਮੇਰੇ 10ਵੀਂ ਦੇ ਪੇਪਰ ਸੀ, ਮੈਂ ਪੇਪਰ ਦੇਣ ਨਹੀਂ ਗਈ ਤੇ ਮੈਂ ਪੇਪਰ ਦੇਣ ਦੇ ਬਹਾਨੇ ਘਰੋਂ ਭੱਜ ਕੇ ਇਹਦੇ ਨਾਲ ਵਿਆਹ ਕਰਾ ਲਿਆ। ਤਾਂ ਇਹ ਚਿੰਤਾ ਦਾ ਵਿਸ਼ਾ ਹੈ, ਅਸੀਂ ਇਹਦੇ ਉੱਤੇ ਵਿਚਾਰ ਚਰਚਾ ਕਰ ਸਕਦੇ ਹਾਂ, ਅਸੀਂ ਇਹਦੇ ਬਾਰੇ ਸੋਚ ਸਕਦੇ ਹਾਂ ਔਰ ਸਾਨੂੰ ਸੋਚਣਾ ਚਾਹੀਦਾ ਕਿਉਂਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈਗੀ ਹੈ ਸਾਡੇ ਬੱਚਿਆਂ ਦੀ, ਤੇ ਕਿਤੇ ਉਹਨਾਂ ਦੇ ਰੋਲ ਮਾਡਲ ਇਹ ਨਾ ਬਣ ਜਾਣ।